ਚੀਕੇ ਸ਼ਹਿਰ 'ਚ ਐਂਟਰ ਹੋਣ ਵਾਲੇ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਪਾਂ ਚੜ੍ਹ ਗਏ ਆ ਦਿੱਲੀ ਵਾਲੇ ਰੋਡ ਤੇ। ਨੂੰ ਫਰੰਟ ਤੋਂ ਵੀ ਦਿਖਾਵਾਂਗੇ। ਸਫ਼ਰ ਆਪਣਾ ਚਾਰ ਸੌ ਕਿਲੋਮੀਟਰ ਰਹਿ ਗਿਆ। ਚੱਲ ਆ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ ਮਿੱਤਰੋ, ਆਪਣਾ ਸਫ਼ਰ ਚਾਲੂ ਹੋ ਗਿਆ ਸੀ ਪੰਜਾਬ ਤੋਂ ਗੋਰਖਪੁਰ, ਗੋਰਖਪੁਰ ਯੂਪੀ ਦੇ ਵਿੱਚ, ਤੇ ਆਪਣਾ ਯੂਨੀਅਨ ਦੇ ਵਿੱਚੋਂ ਆ ਗਿਆ ਸੀ ਗੇੜਾ। ਤੇ ਮਿੱਤਰੋ, ਆਪਾਂ ਚੱਲ ਪਏ ਸੀ ਪਿੰਡੋਂ, ਤੇ ਦੇਖ ਸਕਦੇ ਹੋ ਆਪਾਂ ਪਿੰਡੋਂ ਨਿਕਲ ਚੁੱਕੇ ਆ। ਇਹ ਆਪਣਾ ਨਾਭੇ ਵਾਲਾ ਰੋਡ ਆ, ਇਹ ਸਿੱਧਾ ਭਵਾਨੀਗੜ੍ਹ ਜਾਊਗਾ। ਭਵਾਨੀਗੜ੍ਹ ਕੈਂਚੀਆਂ ਤੋਂ ਆਪਾਂ ਹੋਵਾਂਗੇ ਸਮਾਣਾ ਰੋਡ ਰੋਡ ਤੇ। ਮੰਨ ਲਓ ਵੀ ਭਵਾਨੀਗੜ੍ਹੋਂ ਨਿਕਲ ਚੁੱਕੇ ਆ ਤੇ ਆਪਾਂ ਸਮਾਣੇ ਵਾਲੇ ਰੋਡ ਤੇ ਚੱਲ ਪਏ। ਤੇ ਆਪਣਾ ਸਫ਼ਰ ਦੀ ਲੋਕੇਸ਼ਨ ਹੈਗੀ ਆ ਭੇਵਾ ਚੀਕਾ ਸਮਾਣਾ, ਤੇ ਉਸ ਤੋਂ ਬਾਅਦ ਕੁਲਸ਼ੇਤਰ ਹੋ ਕੇ ਆਪਾਂ ਸ਼ਾਮਲਾ ਜੀ ਬਾਰਡਰ ਤੇ ਜਾਣਾ। ਕੀ ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਸਮਾਣਾ। ਆ ਦੇਖ ਸਕਦੇ ਹੋ ਕੈਂਥਲ, ਚੀਕਾ, ਰਾਮ ਨਗਰ। ਤੇ ਆ ਦੇਖ ਸਕਦੇ ਹੋ ਜਿਹੜਾ ਕਿ ਸਮਾਣੇ ਤੋਂ ਚੀਕੇ ਵੱਲ ਨੂੰ ਰੋਡ ਜਾਂਦਾ, ਆਪਾਂ ਉਹ ਰੋਡ ਤੇ ਖੜੇ ਆ। ਤੇ ਉਹ ਪਿੱਛੇ ਨਹਿਰ ਆ ਜਿਹੜੀ ਭਾਖੜਾ ਨਹਿਰ, ਦੇਖ ਸਕਦੇ ਹੋ ਤੁਸੀਂ, ਉਹ ਸਾਹਮਣੇ ਭਾਖੜਾ ਨਹਿਰ ਆ। ਤੇ ਆਪਾਂ ਉਰੇ ਦੋ ਮਿੰਟ ਦੀ ਲਾਈ ਸੀ ਬ੍ਰੇਕ, ਤਾਂ ਜੋ ਕਿ ਥੋੜਾ ਜਿਹਾ ਸਮਾਨ ਸੀ ਉਹ ਲੈਣ ਗਿਆ ਛੋਟਾ ਭਾਈ, ਸ਼ੈਂਪੂ ਵਗੈਰਾ, ਸਾਬਣ ਸੁਬਣ ਉਹ ਭੁੱਲ ਗਏ ਸੀ। ਆਪਾਂ ਪਹੁੰਚ ਚੁੱਕੇ ਹਾਂ ਚੀਕੇ, ਚੀਕੇ ਸ਼ਹਿਰ 'ਚ ਐਂਟਰ ਹੋਣ ਵਾਲੇ ਆ, ਦੇਖ ਸਕਦੇ ਹੋ ਤੁਸੀਂ। ਇਹ ਆ ਚੀਕੇ ਦਾ ਪੁਲਿਸ ਸਟੇਸ਼ਨ, ਤੇ ਉਹ ਉੱਥੋਂ ਆਪਾਂ ਮੁੜ ਜਾ ਸਿੱਧਾ ਜਾ ਰਿਹਾ ਕੈਂਥਲ, ਤੇ ਆਪਾਂ ਕਨੈਕਟਰ ਸਾਈਡ ਮੁੜ ਜਾਣਾ ਭੇਵੇ ਨੂੰ। ਦੇਖ ਸਕਦੇ ਹੋ ਜਿੱਥੇ ਬੱਸਾਂ ਵਗੈਰਾ ਖੜਦੀਆਂ ਨੇ, ਬੱਸ ਸਟੈਂਡ ਵਗੈਰਾ। ਮੰਨ ਲਓ ਬੱਸ ਸਟੈਂਡ ਜਿਹੜੀ ਬੱਸ ਨਹੀਂ ਜਾਂਦੀ ਉਹ ਇੱਥੇ ਚੌਂਕ 'ਚ ਖੜ ਜਾਂਦੀ ਆ, ਤੇ ਉਹਦੇ ਕਰਕੇ ਲੱਗ ਜਾਂਦਾ ਜਾਮ ਮਿੱਤਰੋ। ਤੇ ਆਹ ਦੇਖ ਸਕਦੇ ਹੋ ਟਰਾਲੀਆਂ 'ਤੇ ਕਿੰਨਾ ਓਵਰਲੋਡ ਕੀਤਾ। ਤੇ ਆਪਾਂ ਵੀ ਬਸ ਹੁਣ ਪਹੁੰਚ ਚੌਂਕ ਦੇ ਲਾਗੇ ਪਹੁੰਚਣ ਵਾਲੇ ਆ, ਉਸ ਤੋਂ ਬਾਅਦ ਆਪਾਂ ਮੁੜ ਜਾਣਾ। ਲਓ ਜੀ, ਆਪਾਂ ਕਰਿਆ ਸੀ ਚੀਕਾ। ਲਓ ਜੀ ਮਿੱਤਰੋ, ਆਪਾਂ ਕਰਿਆ ਚੀਕਾ ਪਾਰ, ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਹੋ ਗਏ ਹੁਣ ਭੇਵੇ ਵਾਲੀ ਸਾਈਡ, ਤੇ ਹੁਣ ਸਿੱਧਾ ਪਹੁੰਚਾਂਗੇ ਆਪਾਂ ਹੁਣ ਭੇਵੇ ਤੇ ਰੁਕੇ ਤੇ, ਲੇਕਿਨ ਇੱਥੇ ਹੈ ਨਹੀਂ ਚਾਹ, ਤੇ ਲੱਗਿਆ ਹੁਣ ਆਪਾਂ ਫੇਰ ਦੁਬਾਰਾ ਆਪਣਾ ਸਫ਼ਰ ਕੰਟੀਨਿਊ ਕਰਨ ਚੱਲਦੇ ਆ ਹੁਣ ਮੇਰਾ ਵੀਰੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਭੇਵੇ। ਭੇਵੇ ਦਾ ਤੁਸੀਂ ਦੇਖ ਸਕਦੇ ਹੋ ਜੋ ਕਿ ਆ ਮਾਰਕੰਡਾ, ਮਾਰਕੰਡੇ ਦੇ ਨਾਲ ਹੀ ਪਟੜੀ ਤੇ ਹੈਗਾ ਰੋਡ। ਇਹ ਮੰਨ ਲਓ ਬਾਈਪਾਸ ਜਾ ਰਹੇ ਆਪਾਂ ਇਹਦਾ ਭੇਵੇ ਦਾ, ਤੇ ਉਸ ਤੋਂ ਬਾਅਦ ਮੰਨ ਲਓ ਗਾਹਾਂ ਆ ਜਾਣਾ ਇਹਦੀ ਸਿਟੀ।
ਸ਼ਹਿਰ ਆ ਜਾਣਾ ਭੇਵਾ, ਤੇ ਉਸ ਤੋਂ ਬਾਅਦ ਦੇਖਦੇ ਹਾਂ। ਮੰਨ ਲਓ ਵੀ ਦੋ ਰੋਡ ਦਿਖਾ ਰਿਹਾ, ਇੱਕ ਤਾਂ ਕੁਰੂਕਸ਼ੇਤਰ ਹੋ ਕੇ ਤੇ ਇੱਕ ਸਿੱਧਾ ਮੰਨ ਲਓ ਕਰਨਾਲ ਨੂੰ, ਤੇ ਆਪਾਂ ਨੇ ਚੂਜ਼ ਕਰਿਆ ਕਰਨਾਲ ਨੂੰ ਜਾਣ ਵਾਸਤੇ। ਤੇ ਆਪਾਂ ਹੁਣ ਚੱਲ ਰਹੇ ਹਾਂ ਸਿੱਧਾ ਮੰਨ ਲਓ ਵੀ ਭੇਵੇ ਦਾ ਜਿਹੜਾ ਜੋ ਕਿ ਬਾਈਪਾਸ ਬਣਾਇਆ ਹੋਇਆ, ਬਾਈਪਾਸ ਤੇ ਚੱਲ ਰਹੇ ਹਾਂ। ਇੱਧਰ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਮਾਰਕੰਡਾ। ਲਓ ਜੀ, ਦੇਖ ਸਕਦੇ ਹੋ ਆਪਾਂ ਭੇਵਾ ਕਰਿਆ ਸੀ ਪਾਰ, ਤੇ ਆਪਾਂ ਹੁਣ ਹੋ ਗਏ ਹਾਂ ਢੋਲ, ਢੋਲ ਗਾਉਂ ਆਊਗਾ, ਉਸ ਤੋਂ ਬਾਅਦ ਆਊਗਾ ਕਰਨਾਲ, ਦੇਖ ਸਕਦੇ ਹੋ। ਲਓ ਜੀ, ਆਪਾਂ ਢੋਲ ਪਹੁੰਚ ਗਏ ਚੁੱਕੇ ਹਾਂ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਗੱਡੀ ਜਾ ਰਹੀ ਆ, ਬਾਹਲੀ ਸੋਹਣੀ ਲੱਗ ਰਹੀ ਆ, ਤੇ ਲਾਏ ਲੂਏ ਪਾਏ ਹੋਏ ਨੇ ਗੱਡੀ ਦੇ, ਤੇ ਬਾਹਲੀ ਸੋਹਣੀ ਲੱਗ ਰਹੀ ਆ, ਦੇਖ ਸਕਦੇ ਹੋ ਤੁਸੀਂ। ਤੇ ਰੋਡ ਦੀ ਕੰਡੀਸ਼ਨ ਤਾਂ ਠੀਕ ਹੀ ਆ, ਮੰਨ ਲਾ ਵੀ ਨਾ ਜ਼ਿਆਦਾ ਟੁੱਟਿਆ ਹੋਇਆ ਨਾ ਜ਼ਿਆਦਾ ਵਧੀਆ। ਤੇ ਆਪਣਾ ਸਫ਼ਰ ਰਹਿ ਗਿਆ ਤੀਹ ਕਿਲੋਮੀਟਰ, ਤੀਹ ਕਿਲੋਮੀਟਰ ਰਹਿ ਗਿਆ ਆਪਣਾ ਕਰਨਾਲ। ਕਰਨਾਲ ਤੋਂ ਬਾਅਦ ਫਿਰ ਆਪਾਂ ਫੜ ਲੈਣਾ ਫੋਰ ਲਾਈਨ, ਜੋ ਕਿ ਸਿੱਧਾ ਸ਼ਾਮਲਾ ਜੀ ਬਾਰਡਰ 'ਤੇ ਜਾਊਗਾ। ਤੇ ਬਾਕੀ ਮਿੱਤਰੋ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸ਼ਾਮ ਟਾਈਮ ਹੋ ਗਿਆ, ਦੇਖ ਸਕਦੇ ਹੋ ਸੂਰਜ ਸੂਰਜ ਦੇਵਤਾ ਵੀ ਸਮਾਪਤ ਹੋ ਗਏ ਨੇ, ਤੇ ਮੌਸਮ ਚੈੱਕ ਕਰ ਸਕਦੇ ਹੋ। ਬਾਕੀ ਰੋਡ ਦੀ ਬਿਊਟੀ ਵੀ ਦੇਖ ਸਕਦੇ ਹੋ ਕਿੰਨੀ ਪਿਆਰੀ ਆ ਰਹੀ ਹੈ, ਦਰਖਤ ਤੇ ਦਰਖਤ ਨੇ, ਬਾਹਲੀ ਸੋਹਣਾ ਲੱਗ ਰਿਹਾ। ਤੇ ਕੀ ਮਿੱਤਰੋ ਆਪਾਂ ਵੀ ਬਸ ਹੁਣ ਐਂਟਰ ਹੋਣ ਵਾਲੀਆਂ ਥੋੜ੍ਹੇ ਟਾਈਮ ਤੱਕ ਆ, ਦੇਖ ਸਕਦੇ ਹੋ ਤੂੜੀ ਵਾਲੀਆਂ ਟਰਾਲੀਆਂ। ਲਓ ਜੀ, ਸ਼ਾਮ ਟਾਈਮ ਹੋ ਗਿਆ ਤੇ ਲਾਈਟਾਂ ਵਗੈਰਾ ਚਾਲੂ ਹੋ ਗਈਆਂ ਨੇ, ਤੇ ਆਪਾਂ ਵੀ ਲੱਗਿਆ ਹੁਣ ਆਪਣੀ ਗੱਡੀ ਦੀਆਂ ਲਾਈਟਾਂ ਚਾਲੂ ਕਰਨ ਤੇ ਗੁਰਬਾਣੀ ਲਾਉਣ। ਵਾਹਿਗੁਰੂ ਸਤਿਨਾਮ, ਸੁਖ ਸ਼ਾਂਤੀ ਬਖਸ਼ ਮੇਰਾ ਮਾਲਕਾ, ਸ਼ਾਮ ਚੜ੍ਹਦੀਆਂ ਕਲਾਂ 'ਚ ਰੱਖੀ ਬਾਬਾ ਜੀਓ। ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਕਰਨਾਲ। ਕਰਨਾਲ ਤੋਂ ਹੁਣ ਆਪਾਂ ਹੋ ਲਾਂਗੇ ਜਿਹੜੀ ਨਹਿਰ ਜਾਂਦਾ ਰੋਡ, ਨਹਿਰ ਨੂੰ ਮੰਨ ਲਓ ਜਾ ਰਿਹਾ ਰੋਡ, ਉਹ ਰੋਡ ਤੇ ਚੱਲਦੇ ਹਾਂ ਆਪਾਂ। ਇੱਕ ਮਿੰਟ। ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਕਰਨਾਲ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਰਨਾਲ ਪਹੁੰਚ ਗਏ ਹਾਂ। ਹਾਂ ਲਾ ਦੇ। ਤੇ ਦੇਖ ਸਕਦੇ ਹੋ ਤੇ ਆਪਾਂ ਨੇ ਜਿਹੜੀਆਂ ਨਵੀਆਂ ਗੱਡੀ ਆਪਣੀਆਂ ਲਾਈਟਾਂ ਫਿੱਟ ਕਰਾਈਆਂ ਸੀ, ਦੇਖ ਸਕਦੇ ਹੋ ਤੁਸੀਂ ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ ਲਾਈਟਾਂ। ਤੇ ਮਿੱਤਰੋ ਹੁਣ ਚੜ੍ਹਦੇ ਹਾਂ ਆਪਾਂ ਜਾ ਕੇ ਉੱਧਰ ਹਾਈਵੇ ਰੋਡ ਤੇ, ਫੇਰ ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਤੁਹਾਨੂੰ ਆਪਣੀ ਗੱਡੀ ਦੀ ਪੂਰੀ ਲੁੱਕ ਦਿਖਾਵਾਂਗੇ ਜਿਹੜੀਆਂ ਕਿ ਆਪਾਂ ਨੇ ਗੱਡੀ ਦੀਆਂ ਲਵਾਈਆਂ ਨੇ ਲਾਈਟਾਂ। ਚੱਲਦੇ ਹਾਂ ਲੈ ਕੇ ਰੱਬ ਦਾ ਨਾਮ ਜੀ। ਆਪਾਂ ਚੜ੍ਹ ਗਏ ਹਾਂ ਦਿੱਲੀ ਵਾਲੇ ਰੋਡ ਦੇ ਉੱਤੇ, ਦੇਖ ਸਕਦੇ ਹੋ ਤੁਸੀਂ ਕਿੰਨੀ ਟ੍ਰੈਫਿਕ ਆ। ਤੇ ਆਪਾਂ ਨੇ ਇਹ ਰੋਡ ਤੋਂ ਚੱਲਣਾ ਕੋਈ ਪੱਚੀ ਤੀਹ ਕਿਲੋਮੀਟਰ, ਉਸ ਤੋਂ ਬਾਅਦ ਆਪਾਂ ਬਾਰਡਰ ਯੂਪੀ ਦੇ ਬਾਰਡਰ ਵੱਲ ਨੂੰ ਹੋ ਜਾਣਾ। ਇਹ ਰੋਡ ਨੂੰ ਛੱਡ ਦੇਣਾ ਆਪਾਂ ਨੇ।
ਇਹਨੂੰ ਮੈਂ ਟਾਈਮ ਨਾਲ ਰੋਟੀ ਖਵਾ ਕੇ ਪਾਤਾ ਸੀ। ਮੈਂ ਵੀਰੇ ਪੈ ਜਾ, ਸਵੇਰੇ ਤੈਨੂੰ ਸਾਜਰੇ ਉਠਾਊਂਗਾ ਛੇ ਕੁ ਵਜੇ। ਦੋਸਤੋ, ਸੁਬਾਹ ਹੋ ਗਈ, ਦਿਨ ਚੜ ਗਿਆ ਥੋੜਾ। ਨਾਲੇ ਭਾਈ ਸਾਹਿਬ ਸੁੱਤੇ ਪਏ ਨੇ, ਉੱਠੇ ਨਹੀਂ ਗਏ। ਭਾਈ ਸਾਹਿਬ ਨੂੰ ਦੋ ਤਿੰਨ ਵਾਰ ਉਠਾਤਾ ਵੀ ਉੱਠ ਖੜੋ।
ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲੋ ਜੀ ਮਿੱਤਰੋ, ਅੱਜ ਦਾ ਦਿਨ ਆਪਣਾ ਸਟਾਰਟ ਹੋ ਰਿਹਾ ਸੀ ਯੂਪੀ ਦੇ ਵਿੱਚੋਂ ਸ਼ਾਹ, ਤੇ ਦੇਖ ਸਕਦੇ ਹੋ ਆਪਾਂ ਬਣਾ ਰਹੇ ਸੀ ਆਪਣੀ ਚਾਹ, ਤੇ ਇੱਧਰ ਹੈਗਾ ਗੁਰੂ ਘਰ ਤੇ ਤੁਹਾਨੂੰ ਦਿਖ ਰਹੇ ਹੋਣਗੀਆਂ ਗੱਡੀਆਂ ਖੜੀਆਂ, ਤੇ ਦੇਖ ਸਕਦੇ ਹੋ ਆਪਾਂ ਨੇ ਹੁਣ ਪਾਤੀ ਇਹ ਚਾਹ ਪੱਤੀ, ਤੇ ਉਹ ਪਿਆ ਆਪਣਾ ਦੁੱਧ। ਧੁੱਪ ਦੇਖ ਸਕਦੇ ਹੋ ਕਿੰਨੀ ਲੱਗ ਰਹੀ ਆ, ਤੇ ਦੇਖ ਸਕਦੇ ਹੋ ਉੱਬਲ ਰਹੀ ਆਪਣੀ ਚਾਹ। ਚਾਹ ਨੂੰ ਚੰਗੀ ਤਰ੍ਹਾਂ ਦੇ ਕੇ ਉਬਾਲੀਆਂ। ਲਓ ਜੀ, ਆਪਾਂ ਲੱਗੇ ਆ ਆਪਣੀ ਗੱਡੀ ਦੇ ਇੰਜਣ ਤੇ ਹੁਣ ਕੱਪੜਾ ਜਿਹਾ ਮਾਰਨ। ਸੋਚਿਆ ਨਾਲ ਹੁੰਦੇ ਮਾਰਦੀ, ਇੱਧਰ ਥੋੜੀ ਮਿੱਟੀ ਜ਼ਿਆਦਾ ਲੱਗੀ ਆਪਾਂ ਨੂੰ, ਮਿੱਟੀ ਜੀ ਵਾਲੀ ਉੱਡਦੀ ਆ। ਤੇ ਕਰ ਰਹੇ ਤੇ ਆਪਾਂ ਆਪਣੇ ਗੱਡੀ ਦੇ ਇੰਜਣ ਦੀ ਵੀ ਸਾਫ਼ ਸਫਾਈ ਆ, ਦੇਖ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਆ ਇੰਜਣ ਤੇ ਵੀ ਜ਼ਰੂਰੀ ਆ ਕੱਪੜਾ ਕੁੱਪੜਾ ਮਾਰਨਾ। ਐ ਨਹੀਂ ਹੈਗਾ ਵੀ ਇਕੱਲਾ ਬਾਹਰੋਂ ਹੀ ਮਾਰ ਲਓ ਜਾਂ ਵਿੱਚੋਂ ਮਾੜਾ ਜਿਹਾ ਕੱਪੜਾ ਮਾਰ ਦਿਓ, ਕੋਈ ਫਾਇਦਾ ਨਹੀਂ ਹੁੰਦਾ। ਜ਼ਰੂਰੀ ਆ ਜਿੰਨਾ ਮੰਨ ਲਓ ਆਪਣੇ ਕੋਲ ਸਮਾਂ ਹੈਗਾ, ਆਪਣੀ ਗੱਡੀ ਅੱਜ ਤਾਂ ਹੋਣੀ ਨਹੀਂ ਖਾਲੀ, ਸਵੇਰੇ ਹੋਣੀ ਆ। ਤਾਂ ਜੋ ਕਿ ਆਪਾਂ ਸੋਚਿਆ ਵੀ ਅੱਜ ਦਾ ਦਿਨ ਪਿਆ, ਢਾਈ ਸੌ ਕਿਲੋਮੀਟਰ ਸਫ਼ਰ ਰਹਿ ਗਿਆ ਆਪਣਾ, ਵੀ ਅੱਜ ਤਾਂ ਹੋਣੀ ਨਹੀਂ, ਕੱਲ੍ਹ ਨੂੰ ਹੋਣੀ ਆ ਖਾਲੀ। ਤਾਂ ਇਸੇ ਕਰਕੇ ਆਪਾਂ ਸੋਚ ਰਹੇ ਹਾਂ ਵੀ ਚਲੋ ਹੌਲੀ ਹੌਲੀ, ਬੈਠਿਆ ਤਾਂ ਜਾ ਨਹੀਂ ਸਕਣਾ, ਲੇਕਿਨ ਗੱਡੀ 'ਤੇ ਕੱਪੜਾ ਕੁੱਪੜਾ ਮਾਰ ਲਈਏ। ਤਾਂ ਲੱਗਿਆ ਆਪਾਂ ਆਪਣੇ ਇੰਜਨ ਦੀ ਸਾਫ਼ ਸਫਾਈਆ ਕਰਨ। ਵੇਖ ਸਕਦੇ ਹੋ ਗੁਰੂ ਘਰ ਸ਼ਾਹਜਹਾਨਪੁਰ, ਦੇਖ ਸਕਦੇ ਹੋ ਇਹ ਪਾਰਕਿੰਗ, ਤੇ ਆ ਗੱਡੀਆਂ ਵਗੈਰਾ ਖੜੀਆਂ ਨੇ ਪਾਰਕਿੰਗ ਦੇ ਵਿੱਚ। ਮੰਨ ਲਓ ਜੋ ਕਿ ਰਾਤ ਨੂੰ ਆ ਕੇ ਇੱਥੇ ਖੜ ਜਾਂਦੇ ਨੇ, ਵਧੀਆ ਪਾਰਕਿੰਗ ਆ। ਬਾਕੀ ਆ ਰੋਡ ਤੇ ਵੀ ਖੜ ਜਾਂਦੀਆਂ ਨੇ ਗੱਡੀਆਂ। ਇਹ ਗੁਰੂ ਘਰ ਵਾਸਤੇ ਮੰਨ ਲਓ ਸਰਵਿਸ ਰੋਡ ਵਧੀਆ ਬਣਾਇਆ ਹੋਇਆ, ਦੇਖ ਸਕਦੇ ਹੋ। ਨਿਸ਼ਾਨ ਸਾਹਿਬ, ਨੀਲੇ ਕਲਰ ਦੇ ਵਸਤਰ ਚਾੜੇ ਹੋਏ ਨੇ। ਤੇ ਆਹ ਦੀਵਾਨ ਲੱਗਣਗੇ, ਇੱਕ ਤਰੀਕ ਤੋਂ ਸਟਾਰਟ ਨੇ। ਆਹ ਪਾਰਕਿੰਗ, ਗੱਡੀਆਂ ਦਾ ਇਕੱਠ ਦੇਖ ਸਕਦੇ ਹੋ ਕਿੰਨਾ। ਜਾ ਕੇ ਖੜਦੀ ਮੰਨ ਲਓ ਵੀ ਮੰਨ ਲਓ ਵੀ ਕੋਈ ਵੀ ਆ, ਉਹਨੇ ਖੜਨਾ ਹੀ ਖੜਨਾ ਉਰੇ, ਚਾਹੇ ਜੰਮੂ ਦੀ ਹੋਵੇ ਗੱਡੀ, ਚਾਹੇ ਕਸ਼ਮੀਰ ਦੀ ਹੋਵੇ, ਚਾਹੇ ਯੂਪੀ ਦੀ, ਚਾਹੇ ਹਰਿਆਣੇ ਦੀ, ਹਰੇਕ ਤਰ੍ਹਾਂ ਦੀ ਗੱਡੀ ਇੱਥੇ ਹੀ ਆ ਕੇ ਖੜ੍ਹਦੀ ਆ। ਤੇ ਆਪਣਾ ਉਹ ਪਰਾਂ ਦੇਖ ਸਕਦੇ ਹੋ ਜਿੱਥੇ ਗੱਡੀ ਦਾ ਕੈਂਟਰ ਦਾ ਮੂੰਹ ਆ, ਉੱਧਰ ਹੈਗਾ ਮੰਨ ਲਓ ਲੰਗਰ ਹਾਲ।
ਦੇਖ ਸਕਦੇ ਹੋ ਖੂਬਸੂਰਤੀ ਗੁਰੂ ਘਰ ਦੀ, ਤੁਹਾਨੂੰ ਫਰੰਟ ਤੋਂ ਵੀ ਦਿਖਾਵਾਂਗੇ ਥੋੜ੍ਹਾ ਜਿਹਾ। ਹਜੇ ਆਪਾਂ ਲੱਗ ਰਹੇ ਤੇ ਗੱਡੀ ਦੀ ਸਾਫ਼ ਸਫਾਈਆ ਕਰਨਾ। ਦੇਖ ਸਕਦੇ ਹੋ ਬੋਰਨਟ ਚੱਕਿਆ ਹੋਇਆ ਸੀ ਆਪਣਾ, ਤੇ ਸਫ਼ਰ ਆਪਣਾ ਚਾਰ ਸੌ ਕਿਲੋਮੀਟਰ ਰਹਿ ਗਿਆ, ਤੇ ਉਹਦੇ ਕਰਕੇ ਆਪਾਂ ਥੋੜ੍ਹੇ ਢਿੱਲੇ ਚੱਲ ਰਹੇ ਹਾਂ, ਤਾਂ ਜੋ ਵੀ ਅੱਜ ਦੀ ਦਿਹਾੜੀ ਤਾਂ ਆਪਾਂ ਨੂੰ ਮਿਲਣੀ ਵੀ ਨਹੀਂ ਹੈਗੀ, ਨਹੀਂ ਆਪਾਂ ਨੂੰ ਕਵਰ ਹੋਣੀ ਆ। ਇਸੇ ਕਰਕੇ ਸੋਚਿਆ ਵੀ ਕਾਹਨੂੰ ਆਪਾਂ ਰਿਸਕ ਲੈਣਾ ਇੰਨਾ, ਤਾਂ ਜੋ ਵੀ ਆਪਾਂ ਹਿੰਮਤ ਤੇ ਕਾਹਲੀ ਕਰੀਏ ਚੱਲਣ ਦੀ। ਚੱਲੇ ਆਪਾਂ ਹੁਣ ਗੁਰੂ ਘਰ ਮੱਥਾ ਟੇਕਣ ਵਾਸਤੇ, ਦਿਖਾਉਂਦੇ ਹਾਂ ਤੁਹਾਨੂੰ ਨਾਲੇ ਗੁਰੂ ਘਰ ਵੀ ਫਰੰਟ ਤੋਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੇਰਾਂ ਦਰਸ਼ਨ ਕਰ ਸਕਦੇ ਹੋ। ਲਓ ਜੀ, ਦੇਖ ਸਕਦੇ ਹੋ। ਤੇ ਆ ਸਾਹਮਣੇ ਇੱਧਰ ਰੋਡ ਆ, ਤੇ ਇੱਧਰ ਮਾਰੋ ਝਾਤੀ ਗੁਰੂ ਘਰ ਦੀ। ਵਾਹ, ਕਮੈਂਟਾਂ ਦੇ ਵਿੱਚ ਜ਼ਰੂਰ ਵਾਹਿਗੁਰੂ ਲਿਖਿਓ। ਦੇਖ ਸਕਦੇ ਹੋ ਗੁਰੂ ਘਰ ਕਿੰਨੇ ਟਰੱਕ ਹੀ ਟਰੱਕ ਖੜੇ ਨੇ, ਤੇ ਇੱਧਰ ਵੀ ਪਾਰਕਿੰਗ ਫੁੱਲ ਆ, ਤੇ ਇੱਧਰ ਵੀ ਰੋਡ ਤੇ ਐਨ ਬਹੁਤ ਸੋਹਣਾ ਗੁਰੂ ਘਰ ਆ। ਤੇ ਆਪਾਂ ਚੱਲੇ ਹਾਂ ਹੁਣ ਮੱਥਾ ਟੇਕਣ, ਮੱਥਾ ਟੇਕ ਕੇ ਆਈਏ ਪਹਿਲਾਂ। ਲਓ ਜੀ, ਚੱਲੇ ਲੱਗਿਆ ਹੁਣ ਆਪਾਂ ਮਿੱਤਰੋ ਇੱਥੋਂ ਚੱਲਣ ਵਾਸਤੇ। ਗੁਰਦੁਆਰਾ ਸਾਹਿਬ ਟੇਕ ਕੇ ਆਏ ਸੀ ਆਪਾਂ ਮੱਥਾ, ਲੰਗਰ ਪਾਣੀ ਵੀ ਛਕ ਲਿਆ, ਤੇ ਹੁਣ ਆਪਾਂ ਆਪਣਾ ਸਫ਼ਰ ਕਰ ਰਹੇ ਹਾਂ ਕੰਟੀਨਿਊ। ਸਾਹਿਬ ਤੋਂ ਚੱਲ ਪਏ ਤੇ ਤੁਸੀਂ ਦੇਖ ਸਕਦੇ ਹੋ ਯੂਪੀ 'ਚ ਆਪਾਂ ਫਿਰ ਰਹੇ ਹਾਂ ਸ਼ਾਹਜਹਾਨਪੁਰ ਦੇ ਏਰੀਏ ਦੇ ਵਿੱਚ। ਦੇਖ ਸਕਦੇ ਹੋ ਮਾਹੌਲ ਸਾਰਾ ਪੰਜਾਬ ਵਾਲੀ ਆ। ਪੂਰੇ ਮੰਨ ਲਓ ਵੀ ਆਪਣੇ ਪੰਜਾਬੀਆਂ ਨੇ ਜ਼ਮੀਨਾਂ ਆਬਾਦ ਕੀਤੀਆਂ ਹੋਈਆਂ ਨੇ, ਪੁਰਾਣੇ ਜਿਹੜੇ ਆਏ ਸੀ ਉਰੇ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਇੱਕ ਵਗੈਰਾ ਆਪਣੇ ਪੰਜਾਬ 'ਚ ਤਾਂ ਮੰਨ ਲਓ ਵੀ ਦੁਆਬੇ ਵਾਲੀ ਸਾਈਡ ਰਹਿ ਗਏ ਇੱਕ। ਤੇ ਇੱਧਰ ਵੀ ਚੈੱਕ ਕਰ ਸਕਦੇ ਹੋ ਢਾਬੇ ਸੋਹਣੇ ਨੇ, ਪਾਰਕਿੰਗਾਂ ਵਧੀਆ ਬਣੀਆਂ ਹੋਈਆਂ ਨੇ, ਇੱਕ ਵਗੈਰਾ ਬਹੁਤ ਵਧੀਆ ਬਣਿਆ ਹੋਇਆ। ਕਟਾਈ ਚੱਲ ਰਹੀ ਹੈ ਗੰਨਿਆਂ ਦੀ। ਤੇ ਬਾਕੀ ਮਿੱਤਰੋ ਬਣੇ ਰਹੋ। ਚੁੱਕੇ ਆ ਸੀਤਾਪੁਰ। ਸੀਤਾਪੁਰ ਮੰਨ ਲਓ ਵੀ ਆਪਾਂ ਸ਼ਹਿਰ ਸਿਟੀ ਪਾਰ ਕਰਿਆ ਏ, ਤੇ ਬਾਈਪਾਸ ਚਾਲੂ ਹੋ ਗਿਆ ਸੀ, ਦੇਖ ਸਕਦੇ ਹੋ ਹੁਣ ਇਹ ਫੋਰ ਲਾਈਨ ਚਾਲੂ ਹੋ ਗਿਆ। ਟ੍ਰੈਫਿਕ ਵੀ ਵਧੀਆ ਵੱਧ ਗਈ ਇੱਥੇ, ਲੇਕਿਨ ਫਿਰ ਵੀ ਚਲੋ ਠੀਕ ਆ, ਵਧੀਆ ਮੌਸਮ ਹੋਇਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਲਖਨਊ ਪਚਾਨਵੇਂ ਕਿਲੋਮੀਟਰ ਰਹਿ ਗਿਆ ਸਾਰੀ। ਤੇ ਦੇਖਦੇ ਹਾਂ ਵੀ ਲਖਨਊ ਦਾ ਬਾਈਪਾਸ ਜਾਈਏ, ਇੱਕ ਸਿਟੀ ਦੇ ਵਿੱਚ ਹੀ ਜਾਈਏ, ਤਾਂ ਹਜੇ ਗਾਹਾਂ ਜਾ ਕੇ ਦੇਖਦੇ ਹਾਂ, ਖੜਾਂਗੇ ਕੋਈ ਵਧੀਆ ਜਿਹੇ ਢਾਬੇ 'ਤੇ, ਫਿਰ ਉੱਥੇ ਰਾਏ ਬਣਾ ਕੇ ਦੇਖਾਂਗੇ ਵੀ ਕਿੱਧਰ ਦੀ ਚੱਲੀਏ। ਲਓ ਜੀ, ਦੇਖ ਸਕਦੇ ਹੋ ਤੁਸੀਂ ਲਖਨਊ ਦਾ ਬਾਈਪਾਸ, ਆਪਾਂ ਬਾਈਪਾਸ ਦੇ ਉੱਤੇ ਜਾ ਚੜ੍ਹੇ ਹਾਂ। ਤੇ ਇੱਧਰ ਤੁਹਾਨੂੰ ਦਿਖਾਉਂਦਾ ਜਿਹੜਾ ਨੀਚੇ ਰੋਡ ਆ ਰਿਹਾ, ਤੇ ਇਹ ਸਿਟੀ 'ਚ ਜਾ ਰਿਹਾ ਸਿੱਧਾ ਸ਼ਹਿਰ ਦੇ ਵਿੱਚ ਲਖਨਊ। ਤੇ ਆਪਾਂ ਹੋ ਗਏ ਹਾਂ ਬਾਈਪਾਸ, ਜੋ ਕਿ ਇਹ ਨਿਆ ਨਵਾਂ ਬਾਈਪਾਸ ਚਾਲੂ ਕਰਿਆ, ਬਹੁਤ ਵਧੀਆ। ਥੋੜ੍ਹਾ ਜਿਹਾ ਹਜੇ ਕੱਟ ਕੁੱਟ ਨਹੀਂ ਦਿੱਤੇ ਹੋਏ, ਮੰਨ ਲਾ ਵੀ ਗਾਹਾਂ ਤੋਂ ਅੰਦਰ ਥੋੜ੍ਹਾ ਜਿਹਾ ਜਾਣਾ ਪੈਂਦਾ, ਅੱਧਾ ਕਿਲੋਮੀਟਰ ਵਾਂਗੂ ਗਾਹਾਂ ਜਾ ਕੇ ਨਾ ਕੱਟ ਤੋਂ ਗੱਡੀ ਘੁਮਾ ਕੇ ਲਿਆਉਣੀ ਪੈਂਦੀ ਆ। ਤੇ ਬਾਕੀ ਦੇਖਦੇ ਹਾਂ ਵੀ ਕਿੱਦਾਂ ਦਾ ਹੈਗਾ ਇਹ। ਹਜੇ ਤੱਕ ਤਾਂ ਆਪਾਂ ਨੂੰ ਮੰਨ ਲਓ ਵੀ ਦੋ ਕਿਲੋਮੀਟਰ ਹੋਏ ਨੇ ਉੱਤੇ ਚੜ੍ਹੇ ਨੂੰ, ਹਜੇ ਤੱਕ ਤਾਂ ਸਹੀ ਆ। ਬਾਕੀ ਦੇਖਦੇ ਹਾਂ ਕਿੱਥੇ ਤੱਕ ਬਣਿਆ ਹੋਇਆ ਇਹ। ਲਓ ਜੀ ਮਿੱਤਰੋ, ਆਪਾਂ ਬਾਈਪਾਸ ਕਰਿਆ ਤੇ ਪਾਰ ਦੇਖ ਸਕਦੇ ਹੋ। ਤੇ ਆਪਾਂ ਹੁਣ ਰੋਡ ਫੜ ਲਿਆ ਅਯੋਧਿਆ ਵਾਲਾ, ਜਿਹੜਾ ਕਿ ਅਯੋਧਿਆ ਨੂੰ ਜਾ ਰਿਹਾ। ਤੇ ਆਪਾਂ ਚੱਲ ਰਹੇ ਸੀ ਜਾਮ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਆ ਜਦ ਇੱਕਦਮ ਆਪਾਂ ਸ਼ਹਿਰ ਦੇ ਵਿੱਚੋਂ ਨਿਕਲੀਏ ਤਾਂ ਜਾਮ ਮਿਲਦੀ ਮਿਲਦਾ ਆ, ਦੇਖ ਸਕਦੇ ਹੋ। ਆਪਾਂ ਪਹੁੰਚ ਚੁੱਕੇ ਸੀ ਗੋਰਖਪੁਰ ਪੈਪਸੀ ਦੇ ਫੈਕਟਰੀ 'ਚ, ਤੇ ਆਪਾਂ ਨੇ ਇੱਥੇ ਆਪਣੀ ਗੱਡੀ ਕਰਤੀ ਸੀ ਖਾਲੀ। ਵੀਡੀਓ ਬਾਹਰੇ ਤਾਂ ਨਹੀਂ ਬਣਾ ਸਕਦੇ ਕਿਉਂਕਿ ਫੋਨ ਬੰਦ ਕਰੇ ਨੇ ਇੱਥੇ, ਇਹਦੇ ਕਰਕੇ ਆਪਾਂ ਬਾਹਰੇ ਨਿਕਲ ਕੇ ਵੀਡੀਓ ਨਹੀਂ ਬਣਾ ਸਕਦੇ। ਤਾਂ ਬਾਕੀ ਮਿੱਤਰੋ, ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।